ਆ ਸਾਹਮਣੇ ਜਿਹੜੀ ਰਿਵਰ ਤੁਸੀਂ ਵਗ ਰਹੀ ਹੈ ਨਦੀ, ਇਹ ਅਸਲ 'ਚ ਤੀਰਥਨ ਰਿਵਰ ਹੈ ਜੀ। ਅਸੀਂ ਇੱਥੇ ਰੁਕੇ ਹਾਂ, ਬਾਲੀ ਚੌਂਕੀ ਜਗ੍ਹਾ ਦਾ ਨਾਮ ਹੈ, ਬਿਲਕੁਲ ਇਹ ਕਿਨਾਰੇ ਤੇ ਇਹ ਰਿਵਰ ਇੱਥੋਂ ਵਗਦੀ ਹੈ। ਅਸੀਂ ਹੋਟਲ 'ਚ ਸਮਾਨ ਵਗੈਰਾ ਰੱਖ ਕੇ ਆਏ ਸੀ ਘੁੰਮਣ ਵਾਸਤੇ ਰਿਵਰ ਦੇ ਕਿਨਾਰੇ ਤੇ, ਤੇ ਸਾਨੂੰ ਸਾਹਮਣੇ ਉਹ ਇੱਕ ਨਜ਼ਰ ਆ ਰਿਹਾ ਜਿਹੜਾ ਤੁਸੀਂ ਪੱਥਰ ਤੇ ਇੱਕ ਅ, ਘੇਰੇ ਦੇ ਵਿੱਚ ਦੇਖ ਰਹੇ ਹੋ, ਇਹ ਇੱਕ ਬਾਂਦਰ ਇੱਥੇ ਬੈਠੇ ਹੈ। ਅ, ਲੱਗ ਤਾਂ ਇੱਦਾਂ ਰਿਹਾ ਕਿ ਇਹ ਬਾਂਦਰ ਪਾਣੀ ਦੇ ਵਿੱਚ ਫਸਿਆ ਹੈ। ਕਿਸੇ ਤਰੀਕੇ ਪਾਣੀ ਦੇ ਵਿੱਚ ਅ, ਪਿੱਛੋਂ ਕਿਤੇ ਅ, ਇਹ ਜਾਂ ਤਾਂ ਪਿੱਛੋਂ ਹੜ ਕੇ ਆਇਆ ਤੇ ਇੱਕ ਪੱਥਰ ਦਾ ਸਹਾਰਾ ਲੈ ਕੇ ਬੈਠਿਆ। ਕਾਫੀ ਦੇਰ ਹੋ ਗਈ ਸਾਨੂੰ ਦੇਖਦਿਆਂ ਨੂੰ। ਸਾਹਮਣੇ ਲੋਕੀ ਨੇ ਤੇ ਉਹਨਾਂ ਨੂੰ ਅਸੀਂ ਇਸ਼ਾਰਾ ਕਰਕੇ ਕੋਸ਼ਿਸ਼ ਕਰਦੇ ਹਾਂ ਉਹਨਾਂ ਦੀ ਇਹਦੀ ਹੈਲਪ ਕਰਨ ਦੀ। ਪਾਣੀ ਦਾ ਵਹਾਅ ਤੇਜ਼ ਹੈ ਕਾਫੀ, ਫਿਰ ਵੀ ਚਲੋ ਅਸੀਂ ਸਾਹਮਣੇ ਇਸ਼ਾਰਾ ਕਰਿਆ ਤੇ ਅਹ, ਲੋਕੀ ਸਮਝ ਰਹੇ ਨੇ ਉਸ ਗੱਲ ਨੂੰ, ਸ਼ਾਇਦ ਉਹਨਾਂ ਨੇ ਉਹਨਾਂ ਨੂੰ ਵੀ ਪਤਾ ਇਸ ਬਾਰੇ ਤੇ ਉਹ ਆ ਰਹੇ ਨੇ। ਬਾਕੀ ਮੈਂ ਤੁਹਾਨੂੰ ਦੱਸਦਾ ਹੋਰ।
ਆ ਸਾਹਮਣੇ ਇੱਕ ਮੌਂਕੀ ਬੈਠਿਆ ਇੱਥੇ, ਆ ਮੈਂ ਤੁਹਾਨੂੰ ਦਿਖਾਣਾ, ਇਹ ਇੱਥੇ ਮੇਰੀ ਫਿੰਗਰ ਜਿੱਥੇ ਇਹ ਆ ਸਿਰਾ ਹਿੱਲਿਆ ਥੋੜਾ ਜਿਹਾ, ਤੇ ਪਤਾ ਨਹੀਂ ਇਹ ਜਾਣ ਬੁੱਝ ਕੇ ਬੈਠਿਆ ਕਿ ਕੋਈ ਮੱਛੀ ਮੁੱਛੀ ਫੜ ਰਿਹਾ ਜਾਂ ਕਿ ਇਹ ਫਸ ਗਿਆ ਪਾਣੀ ਦੇ ਵਿੱਚ। ਤੇ ਇਹਦੀ ਹੁਣ ਹੈਲਪ ਅਸੀਂ ਇਹਦੀ ਹੈਲਪ ਕੋਈ ਹੋ ਨਹੀਂ ਸਕਦੀ। ਤੀਰਥਨ ਵੈਲੀ ਹੈ ਤਾਂ ਪਾਣੀ ਦਾ ਵਹਾਅ ਬੜਾ ਤੇਜ਼ ਹੈ। ਸੋ ਦੇਖਦੇ ਹਾਂ ਕੋਈ ਇਹਨੂੰ ਹਿਲਾ ਲੂ ਕੇ ਦੇਖਦੇ ਹਾਂ, ਪੱਥਰ ਪੁੱਥਰ ਇਹਦੇ ਨੇੜੇ ਤੇੜੇ ਮਾਰ ਕੇ ਦੇਖਦੇ ਹਾਂ ਕਿ ਕੋਈ ਰਿਐਕਟ ਕਰਦਾ, ਕੋਈ ਰਿਐਕਸ਼ਨ ਕਰਦਾ ਕਿ ਅਹ ਇਹ ਨਦੀ ਤੋਂ ਪਾਰ ਨਿਕਲਣ ਦੀ ਕੋਸ਼ਿਸ਼ ਕਰਦਾ। ਤੇ ਇਹਦੇ ਨੇੜੇ ਥੋੜਾ ਥੋੜਾ ਜਿਹਾ ਨੇੜੇ ਤਾਂ ਅਸੀਂ ਜਾ ਸਕਦੇ ਹਾਂ, ਪਰ ਨੇੜੇ ਜਾ ਕੇ ਦੇਖਦੇ ਹਾਂ ਕਿ ਇਹ ਇੱਥੋਂ ਰੈਸਕਿਊ ਹੋ ਸਕਦਾ ਕਿ ਇਹ ਵੈਸੇ ਹੀ ਬੈਠਿਆ। ਸੋ ਮੈਂ ਅਗਲੀ ਵੀਡੀਓ ਮੈਂ ਤੁਹਾਨੂੰ ਦਿਖਾਣਾ। ਹੁਣ ਇਹ ਥੋੜਾ ਹਿੱਲਿਆ, ਹੁਣ ਹਿੱਲ ਰਿਹਾ, ਦੇਖਦੇ ਹਾਂ, ਕੈਪਚਰ ਕਰਦੇ ਹਾਂ। ਇੱਕ ਇਹ ਬਾਂਦਰ ਆ, ਇਹ ਨਾ ਇਹਨੂੰ ਰੈਸਕਿਊ ਕਰਨ ਆਏ ਆ। ਹੁਣ ਉਹ ਬੰਦੇ ਆਏ ਆ, ਇਹਨੂੰ ਦੇਖਦੇ ਆ। ਉਹ ਬਾਂਦਰ ਅਸਲ 'ਚ ਪਾਣੀ 'ਚ ਫਸਿਆ ਹੋਇਆ ਇਹ, ਤੇ ਹੁਣ ਡਰ ਵੀ ਰਿਹਾ। ਉਧਰ ਬੈਟਰੀ, ਮੇਰੇ ਫੋਨ ਦੀ ਬੈਟਰੀ ਵੀ ਥੋੜੀ ਰਹਿ ਗਈ। ਦੇਖਦੇ ਹਾਂ ਜੇ ਇਹ ਤੋਂ ਬਚਾਇਆ ਜਾ ਸਕਦਾ। ਉਹ ਅਸਲ 'ਚ ਫਸਿਆ ਹੈ ਬਾਂਦਰ, ਉਧਰੋਂ ਕਿਸੇ ਪਾਸੇ ਰਾਹ ਨਹੀਂ ਮਿਲ ਰਿਹਾ ਉਹਨੂੰ, ਤੇ ਉਹ ਆਏ ਆ ਰੈਸਕਿਊ ਕਰਨ ਵਾਸਤੇ। ਅਸੀਂ ਉਹ ਆਵਾਜ਼ ਲਗਾਈ ਸੀ, ਉਹ ਆਏ ਆ। ਦੇਖੋ ਜੇ ਹੁਣ ਇਹ ਬੰਦਾ ਉਧਰੋਂ ਆਇਆ ਤਾਂ ਹੈ, ਪਰ ਇਹਨੇ ਚੱਪਲਾਂ ਪਾਈਆਂ ਹੈ, ਚੱਪਲਾਂ ਨਹੀਂ ਪਾਉਣੀਆਂ ਚਾਹੀਦੀਆਂ ਸੀ। ਅਸਲ 'ਚ ਪਾਣੀ ਦਾ ਵਹਾਅ ਬੜਾ ਤੇਜ਼ ਹੈ। ਹੁਣ ਉਹ ਡ- ਬਾਂਦਰ ਡਰ ਵੀ ਰਿਹਾ ਇਹ ਤੇ ਇਹ ਬੰਦ ਓਹੋ।
ਓਹੋ, ਜੰਪ ਮਾਰ ਗਿਆ ਨਾ ਪਾਣੀ 'ਚ। ਅਸਲ 'ਚ ਉਹ ਪਾਣੀ ਦੇ ਵਿੱਚ ਉਹਨੂੰ ਬਚਾਉਣ ਤਾਂ ਆਏ ਸੀ ਉਹ। ਅਸਲ 'ਚ ਉਹ ਪਾਣੀ ਦੇ ਵਿੱਚ ਉਹਨੂੰ ਬਚਾਉਣ ਤਾਂ ਆਏ ਸੀ ਉਹ, ਇਹ ਬਚਾਉਣ ਆਏ ਸੀ, ਪਰ ਉਹ ਜੰਪ ਮਾਰ ਕੇ ਚਲਾ ਗਿਆ, ਪਾਣੀ ਦੇ ਵਿੱਚ ਹੀ ਨਿਕਲ ਗਿਆ। ਪਤਾ ਨਹੀਂ, ਹੋ ਸਕਦਾ ਕਿਸੇ ਪੱਥਰ ਦਾ ਸਹਾਰਾ ਮਿਲੇ ਤੇ ਗਿਆ। ਉਹ ਬਾਂਦਰ ਬਚ ਗਿਆ। ਉਹ ਜਾਂਦਾ ਭੱਜਿਆ, ਉਹ ਭੱਜ ਗਿਆ, ਉਹ ਭੱਜ ਗਿਆ। ਚਲੋ ਸ਼ੁਕਰ ਹੈ, ਉਹ ਭੱਜ ਗਿਆ, ਲੰਘ ਗਿਆ, ਉਹ ਚਲਾ ਗਿਆ। ਇਹਨੇ ਇਹਨਾਂ ਨੇ ਵਿਚਾਰਿਆਂ ਨੇ ਫੇਸ ਤਾਂ ਦਿਖਾਈ ਨਹੀਂ ਦੇ ਰਿਹਾ। ਬਚ ਗਿਆ, ਉਹਨੂੰ ਬਚਾਉਣ ਆਏ ਸੀ ਤੇ ਬਚ ਗਿਆ ਇਹ। ਚਲੋ ਸ਼ੁਕਰ ਹੈ ਪ੍ਰਮਾਤਮਾ ਦਾ, ਬਾਂਦਰ ਦਾ ਬਚਾਅ ਹੋ ਗਿਆ, ਚਲਾ ਗਿਆ ਉਹ ਆਪਣਾ। ਤੇ ਇਹਨਾਂ ਦਾ ਵੀ ਬੜਾ ਧੰਨਵਾਦ ਜਿਹੜੇ ਆਵਾਜ਼ ਸੁਣ ਕੇ ਆ ਗਏ ਸੀ। ਇਹ। ਇਹ ਵਿਚਾਰੇ ਹੁਣ ਇਹਨਾਂ ਨੇ ਕੱਪੜੇ ਪਾਏ ਆ ਤੇ ਇਹ ਚੱਲੇ। ਉਹ ਉੱਤੋਂ ਆਏ ਸੀ ਅਸਲ 'ਚ ਇਹ, ਇਹਨਾਂ ਦੇ ਨਾਲ ਦੇ ਥੋੜਾ ਜਿਹਾ ਉੱਪਰ ਚਲੇ ਗਏ, ਉੱਤੋਂ ਉਤਰ ਕੇ ਇਹ ਆਇਆ, ਉਹ ਜਾ ਰਹੇ ਆ, ਉੱਤੋਂ ਉਤਰ ਕੇ ਇਹ ਆਏ। ਮੈਂ ਥੋੜਾ ਵੀਡੀਓ ਜ਼ੂਮ ਕਰੀ ਹੈ, ਇਸ ਕਰਕੇ ਕਲੀਅਰ ਨਹੀਂ ਦਿਖਾਈ ਦੇ ਰਹੀ, ਪਰ ਇਹਨਾਂ ਦਾ ਬੜਾ ਧੰਨਵਾਦ ਕਿ ਇਹਨਾਂ ਨੇ ਬਾਂਦਰ, ਚਲੋ ਬਾਂਦਰ ਨੇ ਛਾਲ ਮਾਰੀ ਤੇ ਉਹਦਾ ਥੋੜਾ ਜਿਹਾ ਹੌਸਲਾ ਹੋਇਆ, ਨਹੀਂ ਤਾਂ ਉਹਨੇ ਰਾਤ ਨੂੰ ਠੰਡ 'ਚ ਹੀ ਮਰ ਜਾਣਾ ਸੀ ਇੱਥੇ ਪਾਣੀ ਦੇ ਵਿੱਚ ਬੈਠੇ ਬੈਠੇ। ਤੇ ਕਈ ਵਾਰੀ ਪਾਣੀ ਦਾ ਵਹਾਅ ਵੀ ਪਿੱਛੋਂ ਤੇਜ਼ ਆ ਜਾਂਦਾ, ਪਰ ਜੇ ਕਿਸੇ ਹੌਸਲੇ ਕਰਕੇ ਬਾਂਦਰ ਕਿਨਾਰੇ ਤੇ ਲੱਗ ਗਿਆ, ਛਾਲ ਮਾਰ ਕੇ ਤੇ ਚਲਾ ਗਿਆ। ਮੇਨ ਅਸਲ 'ਚ ਪਿੱਛੇ ਸੀ ਬਾਂਦਰ ਇਸ ਪਾਸੇ, ਉਹ ਉੱਥੇ ਬੈਠਾ ਸੀ ਪੱਥਰ ਤੇ, ਉਸ ਪੱਥਰ ਤੇ ਇੱਥੇ ਬੈਠਾ ਸੀ। ਤੇ ਬੜੀ ਮਿਹਰਬਾਨੀ ਉਹਨਾਂ ਦੋਨੇ ਭਰਾਵਾਂ ਦੀ ਜਿਨ੍ਹਾਂ ਨੇ ਹਿੰਮਤ ਕਰੀ ਕਿ ਕੋਸ਼ਿਸ਼ ਕਰੀ ਸੀ ਉਹਨਾਂ ਨੇ ਪਾਣੀ ਦੇ ਵਿੱਚ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾ ਰਿਹਾ, ਪਾਣੀ ਦੇ ਵਿੱਚ ਵੜ ਕੇ ਕਿ ਬਾਂਦਰ ਨੂੰ ਕਿਸੇ ਤਰੀਕੇ ਨਾਲ ਫੜ ਕੇ ਬਾਹਰ ਕੱਢ ਲਿਆ ਜਾਵੇ। ਪਰ ਚਲੋ ਥੋੜਾ ਡਰ ਗਿਆ ਬਾਂਦਰ ਤੇ ਬਾਂਦਰ ਨੇ ਛਾਲ ਮਾਰੀ ਤੇ ਜੰਪ ਮਾਰ ਕੇ ਉਹ ਕਿਨਾਰੇ ਵਾਲੇ ਪੱਥਰ ਤੇ ਆ ਗਿਆ ਤੇ ਉੱਥੋਂ ਪੱਥਰ ਤੇ ਆਉਣ ਕਰਕੇ ਉਹਦੀ ਜਾਨ ਬਚ ਗਈ ਤੇ ਉਹ ਤੁਹਾਨੂੰ ਮੈਂ ਦਿਖਾਇਆ ਕਿ ਆਪਣਾ ਸੇਫਲੀ ਉਹ ਜੰਗਲ ਦੇ ਵਿੱਚ ਚਲਾ ਗਿਆ।
ਜਦੋਂ ਅਸੀਂ ਆਵਾਜ਼ ਮਾਰੀ, ਉਹ ਜਿਹੜੇ ਜਿਹੜੇ ਦੋਨੋਂ ਬੰਦੇ ਸੀ ਉਹ ਅਸਲ 'ਚ ਪਰਲੇ ਪਾਸੇ ਸੀ, ਪਰਲੀ ਸਾਈਡ ਸੀ ਉਹ, ਤੇ ਉਹਨਾਂ ਨੇ ਵੀ ਪਹਿਲਾਂ ਬਾਂਦਰ ਨੂੰ ਵੇਖ ਲਿਆ ਸੀ। ਤੇ ਅਸੀਂ ਥੋੜੇ ਜਿਹੇ ਇਸ਼ਾਰੇ ਇਸ਼ੂਰੇ ਕਰਕੇ ਉਹਨਾਂ ਨੂੰ ਸਮਝਾਇਆ, ਉਹਨਾਂ ਨੂੰ ਕਿਹਾ ਵੀ ਹਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨੂੰ ਬਚਾਉਣ ਦੀ। ਤੇ ਆਇਡੈਂਟੀਫਿਕੇਸ਼ਨ ਕੋਈ ਸਾਨੂੰ ਸਾਨੂੰ ਉਹਨਾਂ ਦੀ ਪਛਾਣ ਨਹੀਂ ਹੋ ਸਕੀ, ਨਾ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋ ਸਕੀ। ਹਾਈ ਹੈਲੋ ਅਸੀਂ ਦੂਰ ਤੋਂ ਕਰਤੀ ਤੇ ਅਸੀਂ ਉਹਨਾਂ ਵਾਸਤੇ ਕਲੈਪਿੰਗ ਵਗੈਰਾ ਕਰੀ ਤੇ ਅਸੀਂ ਉਹਨਾਂ ਨੂੰ ਆਵਾਜ਼ਾਂ ਵੂਜਾਂ ਮਾਰ ਕੇ ਕਿਹਾ ਤੇ ਨਾ ਹਿੰਮਤ ਕਰਦੇ ਉਹ, ਤੇ ਬਾਂਦਰ ਨੇ ਰਾਤ ਨੂੰ ਠੰਡ ਦੇ ਵਿੱਚ ਵੀ ਮਰ ਜਾਣਾ ਸੀ ਤੇ ਕਈ ਵਾਰੀ ਪਾਣੀ ਦਾ ਵਹਾਅ ਵੀ ਰਾਤ ਨੂੰ ਵੱਧ ਜਾਂਦਾ। ਸੋ ਇਸ ਕਰਕੇ ਬੜੀ ਮਿਹਰਬਾਨੀ ਉਹਨਾਂ ਭਰਾਵਾਂ ਦੀ, ਬੜੀ ਹਾਈਟ ਤੋਂ ਆਏ ਸੀ ਉਹ, ਉੱਪਰ ਉਤਰ ਕੇ ਆਏ ਸੀ ਤੇ ਬੜਾ ਸ਼ੁਕਰੀਆ ਉਹਨਾਂ ਭਰਾਵਾਂ ਦਾ ਕਿ ਅਸੀਂ ਤਾਂ ਵੈਸੇ ਘੁੰਮਣ ਆਏ ਸੀ ਤੇ ਬਹਾਨੇ ਨਾਲ ਚਲੋ ਇੱਕ ਬਾਂਦਰ ਦੀ ਜਿਹੜੀ ਉਹ ਜਾਨ ਬਚ ਗਈ। ਪਰਮਾਤਮਾ ਨੇ ਸਾਰਿਆਂ ਨੂੰ ਜਾਨ ਬਖਸ਼ੀ ਹੈ ਤੇ ਸਾਨੂੰ ਚਾਹੀਦਾ ਕਿ ਕਿਤੇ ਮੌਕਾ ਮਿਲੇ ਆਪਣੇ ਆਪ ਨੂੰ ਸੇਫ ਰੱਖਦੇ ਹੋਏ ਆਪਾਂ ਉਹਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰੀਏ।